ਆਇਓ ਇੱਥੇ ਖਲੋ ਜਾਓ। ਆਜੋ। ਅੱਗੇ ਆਜੋ ਮਾੜਾ ਜਿਹਾ ਤੁਹਾਨੂੰ। ਇੱਧਰ ਹੋ ਜੇ, ਪਿਛਾੜੀ ਨਾ ਕਰੀਏ ਨਾ ਮਹਾਰਾਜ, ਐਨੂੰ ਆਜੋ ਬਾਬਾ ਜੀ, ਪਿੱਛੇ ਨਾ ਕਰੀਏ ਆਪਾਂ, ਇੱਧਰ ਨੂੰ ਆਜੋ ਤੁਸੀਂ, ਉੱਧਰਲੇ ਬੰਨੇ ਖਲੋ ਜਾਓ ਭਾਈ। ਫਿਰ ਮੈਂ ਤੁਹਾਡੀ ਵਿੱਚ ਲੈ ਲਾਂ, ਮੁੜ ਕੇ ਮੈਂ ਬੋਲ ਦੂੰਗਾ 2 ਮਿੰਟ। ਆਜੋ। ਮੈਂ ਬਣਾ ਦਾਂ।
ਕਰਦਾ ਕਰਨਾ ਆ ਆਪਾਂ ਬੀਜੇਪੀ ਕਰਦਾ ਕਰ ਨਹੀਂ ਕਰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਬਣਾ ਰਿਹਾ। ਇਹ ਉਹ ਪਾਵਨ ਪਵਿੱਤਰ ਖੂਹ ਹੈ। ਬਣਾਉਂਦਾ, ਖਲੋਇਓ ਤੁਸੀਂ ਮਾੜਾ ਜਿਹਾ, ਮੈਂ ਸਲੋਰ ਸਾਹਿਬ ਲੈ ਲਾਂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰੂ ਕੇ ਬਾਗ ਦੇ ਸਥਾਨ ਦੇ ਉੱਪਰ ਅਸੀਂ ਜਿਹੜੇ ਆ ਅੱਜ ਸਾਨੂੰ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਵਾ। ਇਹ ਉਹ ਗੁਰੂ ਕਾ ਬਾਗ ਆ ਜਿੱਥੇ ਗੁਰੂ ਸਾਹਿਬ ਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਗੁਰੂ ਤੇਗ ਬਹਾਦਰ ਸਾਹਿਬ ਦਾ ਪਹਿਲੀ ਵਾਰ ਮੇਲ ਮਿਲਾਪ ਹੋਇਆ ਸੀ। ਤੇ ਪੰਜਾਬ ਤੋਂ ਵੀ ਸਿੱਖ ਸੰਗਤਾਂ ਪਹੁੰਚੀਆਂ ਹੋਈਆਂ ਵਾ ਤੇ ਬੜਾ ਅਲੌਕਿਕ ਨਜ਼ਾਰਾ ਵਾ। ਗੁਰੂ ਘਰ ਦੇ ਵਿੱਚ ਦਰਸ਼ਨ ਕਰਨ ਦਾ ਆਨੰਦ ਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਾਵਨ ਪਵਿੱਤਰ ਧਰਤੀ ਤਖਤ ਸ੍ਰੀ ਪਟਨਾ ਸਾਹਿਬ, ਜਿੱਥੇ ਕਿ 17 ਤਰੀਕ ਨੂੰ, ਕੱਲ੍ਹ ਨੂੰ ਨਗਰ ਕੀਰਤਨ ਜਿਹੜਾ ਵਾ ਉਹ ਰਵਾਨਾ ਹੋ ਰਿਹਾ ਵਾ ਤਖਤ ਸਾਹਿਬ ਦੇ ਰਹਿਨੁਮਾਈ ਦੇ ਹੇਠ ਔਰ ਬਿਹਾਰ ਸਰਕਾਰ ਦੇ ਸਹਿਯੋਗ ਦੇ ਨਾਲ, ਜੋ ਬਿਹਾਰ ਦੇ ਮੁੱਖ ਮੰਤਰੀ ਨਿਤੀਸ਼ ਕੁਮਾਰ ਜੀ ਆ, ਉਹਨਾਂ ਦਾ ਵੀ ਜਿਹੜਾ ਵਾ ਵੱਡੇ ਲੈਵਲ ਤੇ ਸਹਿਯੋਗ ਆ ਇਸ ਨਗਰ ਕੀਰਤਨ ਦੇ ਵਿੱਚ। ਔਰ ਪੰਜਾਬ ਪ੍ਰਦੇਸ਼ ਜਨਤਾ ਦਲ ਯੂਨਾਈਟਿਡ ਦੇ ਪੰਜਾਬ ਪ੍ਰਧਾਨ ਮਾਲਵਿੰਦਰ ਬੈਨੀਪਾਲ ਜੀ, ਸੰਜੀਵ ਝਾਅ ਜੀ ਔਰ ਸਾਰੀ ਸਮੁੱਚੀ ਟੀਮ ਜਿਹੜੀ ਆ ਉਹ ਸੰਗਤ ਦੇ ਨਾਲ ਔਰ ਸੰਤ ਮਹਾਂਪੁਰਖ ਜਿਹੜੇ ਆ ਉਹ ਪਹੁੰਚੇ ਹੋਏ ਆ।
ਜਿਵੇਂ ਕਿ ਕੱਲ੍ਹ ਤੋਂ ਇਹ ਸੰਗਤਾਂ ਲੁਧਿਆਣੇ ਤੋਂ ਚੱਲੀਆਂ ਵਾ, ਰਾਤੀਂ ਫਿਰ ਇੱਥੇ ਗੁਰੂ ਕੇ ਬਾਗ ਇਹਨਾਂ ਦਾ ਠਹਿਰਾਅ ਕੀਤਾ ਗਿਆ ਸੰਗਤ ਦਾ, ਔਰ ਕੱਲ੍ਹ ਨੂੰ ਜਿਹੜਾ ਵਾ ਇੱਥੋਂ ਨਗਰ ਕੀਰਤਨ ਜਿਹੜਾ ਵਾ ਉਹ ਰਵਾਨਾ ਹੋਊਗਾ। ਇਹ ਨਗਰ ਕੀਰਤਨ ਸੱਤ-ਅੱਠ ਸਟੇਟਾਂ ਦੇ ਵਿੱਚੋਂ ਘੁੰਮਦਾ ਘੁਮਾਉਂਦਾ ਪੰਜਾਬ ਦੀ ਧਰਤੀ ਤੇ ਜਾਣਾ ਵਾ। ਔਰ ਇਹਦੀ ਜਿਹੜੀ ਆਰੰਭਤਾ ਇੱਥੇ ਗੁਰੂ ਕੇ ਬਾਗ ਖਲੋਤੇ ਆ, ਜਿੱਥੇ ਕਿ ਗੁਰੂ ਤੇਗ ਬਹਾਦਰ ਸਾਹਿਬ, ਗੁਰੂ ਗੋਬਿੰਦ ਸਿੰਘ ਜੀ ਦਾ ਪਹਿਲੀ ਵਾਰ ਮੇਲ ਹੋਇਆ ਸੀ। ਜਦੋਂ ਗੁਰੂ ਸਾਹਿਬ ਜਨਮੇ ਸੀ, ਗੁਰੂ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਆਸਾਮ ਦੀ ਯਾਤਰਾ ਤੇ ਗਏ ਹੋਏ ਸੀ ਔਰ ਜਦੋਂ ਉੱਥੋਂ ਵਾਪਸੀ ਯਾਤਰਾ ਤੋਂ ਆਏ ਸੀ ਤੇ ਪਹਿਲੀ ਦਫਾ ਜਦੋਂ ਮੁਲਾਕਾਤ ਹੁੰਦੀ ਆ ਗੁਰੂ ਗੋਬਿੰਦ ਸਿੰਘ ਦੀ, ਗੁਰੂ ਤੇਗ ਬਹਾਦਰ ਸਾਹਿਬ ਦੀ, ਉਹ ਇਸ ਧਰਤੀ ਤੇ ਹੁੰਦੀ ਆ, ਜਿਸ ਧਰਤੀ ਤੇ, ਪਾਵਨ ਪਵਿੱਤਰ ਧਰਤੀ ਤੇ ਅਸੀਂ ਖੜ੍ਹੇ ਆਂ, ਭਾਗਾਂ ਵਾਲੇ ਆਂ, ਜਿਨ੍ਹਾਂ ਨੂੰ ਸਾਨੂੰ ਸੁਭਾਗ ਪ੍ਰਾਪਤ ਹੋਇਆ। ਨਾਲ ਪੰਜਾਬ ਤੋਂ ਹੋਰ ਵੀ ਸੰਗਤਾਂ ਆਈਆਂ ਵਾ। ਔਰ ਇੱਥੋਂ ਕੱਲ੍ਹ ਆਰੰਭਤਾ ਹੋ ਕੇ ਤੇ ਇਹ ਜਿਹੜਾ ਵਾ ਨਗਰ ਕੀਰਤਨ ਆ, ਸ਼੍ਰੀ ਅਨੰਦਪੁਰ ਸਾਹਿਬ ਇਹਦੀ ਜਿਹੜੀ ਆ ਸੰਪੂਰਨਤਾ ਹੋਊਗੀ। ਪੂਰੇ ਪੰਜਾਬ ਦੇ ਵਿੱਚ ਨਗਰ ਕੀਰਤਨ ਜਿਹੜਾ ਵਾ ਜਾਊਗਾ, ਮਾਝਾ, ਮਾਲਵਾ, ਦੁਆਬਾ ਔਰ ਪੰਜਾਬ ਦੀਆਂ ਸਾਰੀਆਂ ਸਮੁੱਚੀਆਂ ਸਿੱਖ ਸੰਗਤਾਂ ਨੂੰ ਅਸੀਂ ਕਹਿੰਦੇ ਆਂ ਕਿ ਜਦੋਂ ਇਹ ਪੰਜਾਬ ਦੇ ਵਿੱਚ ਨਗਰ ਕੀਰਤਨ ਇੰਟਰ ਹੋਣਾ ਵਾ ਤੇ ਸਾਰਾ ਪੰਜਾਬ ਇਸ ਨਗਰ ਕੀਰਤਨ ਦਾ ਹਿੱਸਾ ਬਣੇ, ਆਪਣੇ ਬੱਚਿਆਂ ਨੂੰ ਨਗਰ ਕੀਰਤਨ ਦੇ ਵਿੱਚ ਲੈ ਕੇ ਆਉਣਾ। ਜਿੱਥੇ ਜਿੱਥੇ ਦੀ ਜਿਹੜੇ ਜਿਹੜੇ ਰੂਟ ਥਾਣੀ ਸਿੱਖ ਸੰਗਤਾਂ ਨੂੰ ਅਪੀਲ ਪਹਿਲਾਂ ਲਾਈ ਜਾਣੀ ਆ, ਮੀਡੀਆ ਤੇ ਵੀ ਦੱਸਿਆ ਜਾਊਗਾ ਕਿ ਕਿਹੜਾ ਕਿਹੜਾ ਰੂਟ ਆ। ਆਪੋ ਆਪਣੇ ਘਰਾਂ ਤੋਂ, ਆਪੋ ਆਪਣੇ ਸਾਧਨਾਂ ਤੇ ਉਹ ਰੂਟ ਤੇ ਆ ਕੇ ਅਸੀਂ ਗੁਰੂ ਸਾਹਿਬ ਦੇ ਨਗਰ ਕੀਰਤਨ ਦਾ ਜਿਹੜਾ ਵਾ ਅਦਬ ਸਤਿਕਾਰ ਕਰਨਾ ਵਾ, ਕਿਉਂਕਿ ਇਹਦੇ ਵਿੱਚ ਮਹਾਰਾਜ ਦੀਆਂ ਪੁਰਾਤਨ ਨਿਸ਼ਾਨੀਆਂ ਵੀ ਜਿਹੜੀਆਂ ਵਾ ਉਹ ਗੱਡੀ ਦੇ ਵਿੱਚ ਲੈ ਕੇ ਆਈਆਂ ਜਾਣੀਆਂ ਵਾ। ਔਰ ਇਹਦੀ ਸੰਪੂਰਨਤਾ ਜਿਹੜੀ ਆ, ਇਹਦੀ ਸਮਾਪਤੀ ਆ, ਇਹਦੀ ਆਰੰਭਤਾ ਇੱਥੋਂ ਗੁਰੂ ਕੇ ਬਾਗ ਤੋਂ ਹੋਣੀ ਆ, ਜਿਹੜੀ ਸਮਾਪਤੀ ਆ ਉਹ ਸ਼੍ਰੀ ਅਨੰਦਪੁਰ ਸਾਹਿਬ ਹੋਣੀ ਆ। ਇਹ ਇਸ ਕਮੇਟੀ ਦੀ ਸੋਚ ਦੇ ਮੁਤਾਬਕ, ਕੁਝ ਬੁੱਧੀਜੀਵੀਆਂ ਦੀ ਸੋਚ ਦੇ, ਪ੍ਰਧਾਨ ਸਾਹਿਬ ਜਿਹੜੇ ਬੈਨੀਪਾਲ ਜੀ ਆ, ਉਹਨਾਂ ਨੇ ਵਿਚਾਰ ਕੀਤੀ ਕਿ ਜਦੋਂ ਇੱਥੇ ਪ੍ਰਬੰਧਕ ਕਮੇਟੀ ਨਾਲ ਗੱਲ ਹੋਈ, ਪਟਨਾ ਤਖਤ ਸਾਹਿਬ ਨਾਲ, ਸੋਹੀ ਸਾਹਿਬ ਪ੍ਰਧਾਨ ਜੀ ਹੋਣਾਂ ਨਾਲ, ਉਹਨਾਂ ਨੂੰ ਇਹ ਗੱਲ ਕਹੀ ਗਈ ਕਿ ਅਸੀਂ ਇਹ ਨਗਰ ਕੀਰਤਨ ਜਿਹੜਾ ਵਾ 350 ਸਾਲਾ ਸ਼ਤਾਬਦੀ ਇੰਨੇ ਵੱਡੇ ਲੈਵਲ ਤੇ ਮਨਾਈ ਜਾ ਰਹੀ ਆ, ਉਹਨੂੰ ਅਸੀਂ ਰੂਪ ਕੁਝ ਦਈਏ, ਕੁਝ ਇਤਿਹਾਸ ਦਈਏ ਤੇ ਉਹਦੇ ਮੁਤਾਬਕ ਜਿਹੜੀ ਆ ਇਹ ਨਗਰ ਕੀਰਤਨ ਆ ਅਨੰਦਪੁਰ ਸਾਹਿਬ, ਫਿਰ ਜਦੋਂ ਗੁਰੂ ਸਾਹਿਬ ਦਾ ਵਿਛੋੜਾ ਪੈਂਦਾ ਵਾ ਤੇ ਉਹ ਸ਼੍ਰੀ ਅਨੰਦਪੁਰ ਸਾਹਿਬ ਪੈਂਦਾ ਵਾ। ਜੇ ਮੇਲ ਹੁੰਦਾ ਵਾ ਤੇ ਉਹ ਇਸ ਧਰਤੀ ਤੇ ਹੁੰਦਾ ਵਾ, ਗੁਰੂ ਕੇ ਬਾਗ ਪਟਨਾ ਸਾਹਿਬ ਦੀ ਧਰਤੀ ਤੇ, ਔਰ ਜਦੋਂ ਵਿਛੋੜਾ ਪੈਂਦਾ ਵਾ, ਸ਼ਹਾਦਤ ਦੇਣ ਵਾਸਤੇ ਜਾਂਦੇ ਆ ਤੇ ਉਹ ਅਨੰਦਪੁਰ ਸਾਹਿਬ ਪੈਂਦਾ ਵਾ। ਇੱਥੋਂ ਆਰੰਭਤਾ ਹੋ ਕੇ ਤੇ ਵਿਛੋੜੇ ਵਾਲੀ ਜਗ੍ਹਾ ਤੇ ਜਾ ਕੇ ਜਿਹੜੀ ਆ ਇਹਦੀ ਸੰਪੂਰਨਤਾ ਹੋਣੀ ਆ। ਔਰ ਅਨੰਦਪੁਰ ਸਾਹਿਬ ਵੀ ਸੰਗਤਾਂ ਉਸ ਦਿਨ, ਜਿਸ ਦਿਨ ਸੰਪੂਰਨਤਾ ਹੁੰਦੀ ਆ, ਮੀਡੀਆ ਦੇ ਵਿੱਚ ਸਾਰਾ ਕੁਝ ਜਿਹੜਾ ਵਾ ਪ੍ਰਬੰਧਕਾਂ ਵੱਲੋਂ ਦੱਸਿਆ ਜਾਣਾ ਵਾ, ਸਾਰਾ ਰੋਡ ਮੈਪ ਵੀ ਦਿੱਤਾ ਜਾਣਾ ਵਾ। ਤੇ ਇਹ ਪੰਜਾਬ ਦੀਆਂ ਸਿੱਖ ਸੰਗਤਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਅਸੀਂ ਆਪਣੇ ਬੱਚਿਆਂ ਨੂੰ ਗੁਰ ਇਤਿਹਾਸ ਨਾਲ ਜੋੜੀਏ, ਆਪਣੇ ਪੁਰਾਤਨ ਸਥਾਨਾਂ ਦੇ, ਗੁਰੂ ਘਰਾਂ ਦੇ ਦਰਸ਼ਨ ਵੀ ਸਾਨੂੰ ਕਰਾਉਣੇ ਚਾਹੀਦੇ ਆ। ਕੱਲ੍ਹ ਬਹੁਤ ਵੱਡਾ ਜਥਾ ਪੰਜਾਬ ਤੋਂ, 500-700 ਜਿਹੜਾ ਜਥਾ ਵਾ, ਟ੍ਰੇਨ ਪੂਰੀ ਭਰ ਕੇ ਇੱਥੇ ਪਹੁੰਚੀ ਆ। ਤੇ ਇਹ ਸਾਡੀ ਬੇਨਤੀ ਆ ਕਿ ਅਸੀਂ ਅੱਜ ਬੜੀ ਭਾਗਾਂ ਵਾਲੇ ਆ ਕਿ ਉਸ ਧਰਤੀ ਤੇ ਖਲੋਤੇ ਆ ਜਿਸ ਧਰਤੀ ਤੇ ਗੁਰੂ ਤੇਗ ਬਹਾਦਰ ਸਾਹਿਬ, ਗੁਰੂ ਗੋਬਿੰਦ ਸਿੰਘ ਮਹਾਰਾਜ ਪਹਿਲੀ ਵਾਰ ਆਪਸ ਵਿੱਚ ਮਿਲਦੇ ਨੇ। ਤੇ ਅੱਜ ਅਸੀਂ ਵੀ ਉਹਨਾਂ ਦੇ ਦਰਸ਼ਨਾਂ ਵਾਸਤੇ ਇੱਥੇ ਦਰਸ਼ਨ ਲੋਚਦੇ ਆ ਕਿ ਗੁਰੂ ਸਾਹਿਬ ਸਾਨੂੰ ਵੀ ਕਿਰਪਾ ਕਰਿਓ, ਅਸੀਸ ਦਿਓ, ਅਸੀਂ ਵੀ ਤੁਹਾਡੇ ਦਰਸ਼ਨ ਕਰ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।